ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਵਿੱਚ। ਤੇ ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਭਾਰਤ ਦੇ ਸਭ ਤੋਂ ਮਹਿੰਗੇ ਵਿਆਹ ਦੀ, ਜੋ ਕਿ ਬਹੁਤ ਸਾਰੇ ਲੋਕ ਸੋਚ ਰਹੇ ਹੋਣਗੇ ਕਿ ਸ਼ਾਇਦ ਅਸੀਂ ਅੰਬਾਨੀਆਂ ਦੇ ਵਿਆਹ ਬਾਰੇ ਗੱਲ ਕਰਨ ਜਾ ਰਹੇ ਹਾਂ, ਪਰ ਅਸੀਂ ਭਾਰਤ ਦੇ ਸਭ ਤੋਂ ਮਹਿੰਗੇ ਵਿਆਹ, ਜੋ ਕਿ ਮਹਾਰਾਜਾ ਰਣਜੀਤ ਸਿੰਘ ਜੀ ਦੇ ਪੋਤੇ ਕੁੰਵਰ ਨੌ ਨਿਹਾਲ ਸਿੰਘ ਦਾ ਵਿਆਹ ਸੀ, ਜੋ ਕਿ ਤੇਈ ਫੱਗਣ ਅਠਾਰਾਂ ਸੌ ਸੈਂਤੀ ਈਸਵੀ ਨੂੰ ਹੋਇਆ ਸੀ ਅਤੇ ਇਹ ਇਤਿਹਾਸ ਵਿੱਚ ਬਹੁਤ ਹੀ ਪ੍ਰਸਿੱਧ ਮੰਨਿਆ ਜਾਂਦਾ ਹੈ। ਤੇ ਇਸ ਸਮੇਂ ਸ਼ੇਰੇ ਪੰਜਾਬ ਨੇ ਬਹੁਤ ਦੂਰ-ਦੂਰ ਤੋਂ ਮਹਾਰਾਜਿਆਂ ਅਤੇ ਸ਼ਹਿਜ਼ਾਦਿਆਂ ਨੂੰ ਸੱਦੇ ਭੇਜੇ ਸਨ, ਜਿਨ੍ਹਾਂ ਦੇ ਵਿੱਚ ਮਹਾਰਾਜਾ ਪਟਿਆਲਾ, ਨਾਭਾ, ਫਰੀਦਕੋਟ, ਮਲੇਰਕੋਟਲਾ, ਰਾਜਾ ਕਪੂਰਥਲਾ, ਕਲਸੀਆਂ, ਨਰੈਣਗੜ੍ਹ ਆਦਿ ਆਪਣੀਆਂ ਆਪਣੀਆਂ ਅੰਗਰੱਖਿਅਕ ਫੌਜਾਂ ਦੇ ਨਾਲ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਪਹੁੰਚੇ ਸਨ। ਅਤੇ ਇਸ ਤਰ੍ਹਾਂ ਵਿਆਹ ਤੋਂ ਕੁਝ ਦਿਨ ਪਹਿਲਾਂ ਹੀ ਪੰਜ ਲੱਖ ਤੋਂ ਵੱਧ ਲੋਕਾਂ ਦਾ ਇਕੱਠ ਅੰਮ੍ਰਿਤਸਰ ਵਿੱਚ ਹੋ ਗਿਆ ਸੀ। ਉਸ ਤੋਂ ਉਪਰੰਤ ਦੋ ਸੌ ਪੰਜੀ ਰੁਪਏ ਹਰ ਇੱਕ ਗੁਰਦੁਆਰਾ ਸਾਹਿਬ ਨੂੰ ਭੇਟਾ ਕੀਤੇ ਗਏ ਤੇ ਪੰਜ ਸੌ ਰੁਪਏ ਅਕਾਲੀ ਜਥੇ ਦੇ ਪ੍ਰਸ਼ਾਦੇ ਲਈ ਦਿੱਤੇ ਗਏ। ਇਸ ਤੋਂ ਉਪਰੰਤ ਮਹਾਰਾਜ ਸਾਹਿਬ ਨੇ ਸਾਰੇ ਦੇਸੀ ਅਤੇ ਅੰਗਰੇਜ਼ੀ ਪ੍ਰਾਹੁਣਿਆਂ ਦਾ ਹਾਥੀਆਂ ਉੱਤੇ ਦੋ ਦੋ ਹਜ਼ਾਰ ਰੁਪਏ ਦੀਆਂ ਮੂੰਹ ਖੋਲ੍ਹੀਆਂ ਥੈਲੀਆਂ ਰਖਵਾ ਦਿੱਤੀਆਂ ਅਤੇ ਕਿਹਾ ਕਿ ਜਿੱਥੇ ਵੀ ਕੋਈ ਭਿਖਾਰੀ ਨਜ਼ਰ ਆਏ, ਦਿਲ ਖੋਲ੍ਹ ਕੇ ਉਸ ਦੀ ਮਦਦ ਕੀਤੀ ਜਾਵੇ। ਕਿਲ੍ਹਾ ਗੋਬਿੰਦਗੜ੍ਹ ਸਾਹਿਬ ਤੋਂ ਲੈ ਕੇ ਖਾਲਸਾ ਸਾਹਿਬ ਤੱਕ ਸਿੱਖ ਹੀ ਸਿੱਖ ਨਜ਼ਰ ਆਉਂਦੇ ਸਨ। ਅਟਾਰੀ ਪਹੁੰਚਣ ਤੱਕ ਸਾਰੇ ਰਸਤੇ ਮਹਾਰਾਜਾ ਦੋਵਾਂ ਹੱਥਾਂ ਨਾਲ ਥੈਲੀਆਂ ਵਿੱਚੋਂ ਮੋਹਰਾਂ ਉਡਾਈ ਜਾਂਦੇ ਸੀ ਅਤੇ ਇੱਥੋਂ ਤੱਕ ਕਿ ਲੱਖਾਂ ਰੁਪਏ ਵੀ ਵੰਡੇ ਗਏ। ਹੁਣ ਇਹ ਜਲੂਸ ਭਾਰੀ ਠਾਠ-ਬਾਠ ਦੇ ਨਾਲ ਅਟਾਰੀ ਪਹੁੰਚਿਆ ਤੇ ਸਾਰੇ ਪ੍ਰਾਹੁਣੇ ਆਪੋ ਆਪਣੀਆਂ ਸਵਾਰੀਆਂ ਤੋਂ ਉਤਰ ਕੇ ਸੁੰਦਰ ਵਿਛਾਏ ਹੋਏ ਗਲੀਚਿਆਂ ਤੇ ਉਹਨਾਂ ਨੇ ਆਪਣੇ ਕਦਮ ਰੱਖੇ। ਸਾਰੇ ਪ੍ਰਾਹੁਣਿਆਂ ਦੇ ਸਵਾਗਤ ਤੋਂ ਬਾਅਦ ਇਸ ਸਮੇਂ ਇੱਕ ਸੌ ਇੱਕ ਮੋਹਰਾਂ ਤੇ ਪੰਜ ਬੜੇ ਹੀ ਕੀਮਤੀ ਸਮਾਨਾਂ ਨਾਲ ਸਜੇ ਘੋੜੇ ਮਹਾਰਾਜਾ ਰਣਜੀਤ ਸਿੰਘ ਨੂੰ ਭੇਂਟ ਕੀਤੇ ਗਏ। ਸਰਦਾਰ ਸ਼ਾਮ ਸਿੰਘ ਜੀ ਨੇ ਆਪਣੀ ਸੁਪੁੱਤਰੀ ਨੂੰ ਗਿਆਰਾਂ ਹਾਥੀ, ਸੌ ਘੋੜੇ ਤੇ ਪੰਦਰਾਂ ਊਠ ਤੇ ਇੱਕ ਸੌ ਇੱਕ ਗਊਆਂ ਅਤੇ ਪੰਜਾਹ ਕਸ਼ਮੀਰੀ ਸ਼ਾਲ ਦਾਜ ਵਜੋਂ ਦਿੱਤੇ ਗਏ ਸਨ ਅਤੇ ਸੋਨੇ ਚਾਂਦੀ ਦੇ ਭਾਂਡਿਆਂ ਦੀ ਕੋਈ ਗਿਣਤੀ ਨਹੀਂ ਸੀ। ਅਤੇ ਇਸ ਵਿਆਹ ਤੇ ਸਰਦਾਰ ਸ਼ਾਮ ਸਿੰਘ ਜੀ ਦਾ ਪੰਦਰਾਂ ਲੱਖ ਰੁਪਏ ਖਰਚ ਹੋਇਆ ਸੀ। ਮੁੱਕਦੀ ਗੱਲ ਇਹ ਹੈ ਕਿ ਮਹਾਰਾਜਾ ਦੇ ਸ਼ਹਿਜ਼ਾਦੇ ਨੌ ਨਿਹਾਲ ਸਿੰਘ ਦਾ ਵਿਆਹ ਸੀ ਅਤੇ ਸਾਰਾ ਪੰਜਾਬ ਨਿਹਾਲੋ ਨਿਹਾਲ ਹੋ ਗਿਆ ਸੀ ਅਤੇ ਇਹ ਘਟਨਾ ਪੰਜਾਬ ਦੇ ਇਤਿਹਾਸ ਦੇ ਵਿੱਚ ਕਦੇ ਵੀ ਨਾ ਭੁੱਲਣ ਵਾਲੀ ਵਾਲਾ ਭਾਗਾਂ ਵਾਲਾ ਦਿਨ ਬਣ ਗਿਆ।